ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਦੁੱਗਲ ਵਾਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਰਸੂਲਪੁਰ ਨਹਿਰਾਂ ਬਿਲਕੁਲ ਨਾਲ ਲੱਗਦਾ ਪਿੰਡ ਆ। ਅਲਾਦੀਨਪੁਰ ਪਿੰਡ ਵੀ ਥੋੜ੍ਹੀ ਦੂਰੀ ਤੇ, ਇੱਕ ਪਾਸੇ ਝੰਡੇਰ ਪਿੰਡ ਆ ਜਾਂਦਾ ਤੇ ਮਾਲਮੋਰੀ ਪਿੰਡ ਵੀ ਥੋੜ੍ਹੀ ਦੂਰੀ ਤੇ ਆ। ਸੇਰੋਂ ਵੀ ਤਕਰੀਬਨ ਇੱਥੋਂ ਕੋਈ 4 ਕਿਲੋਮੀਟਰ ਦੀ ਦੂਰੀ ਹੈਗੀ, 4-5 ਕਿਲੋਮੀਟਰ ਦੀ ਦੂਰੀ ਆ ਸੇਰੋਂ ਦੀ। ਬਾਕੀ ਤਰਨਤਾਰਨ ਖਾਸ ਤੁਸੀਂ ਵਿਜ਼ਿਟ ਕਰਨੀ ਹੈ, ਜ਼ਿਲ੍ਹਾ ਵੀ ਤਰਨਤਾਰਨ ਸਾਹਿਬ ਆ ਤੇ ਤਰਨਤਾਰਨ ਸਾਹਿਬ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈਗਾ ਦੁੱਗਲ ਵਾਲਾ। Main national highway Bathinda Amritsar national highway ਤੋਂ ਚੜ੍ਹਦੇ ਪਾਸੇ ਵੱਲ ਪਿੰਡ ਆ ਦੋਸਤੋ, ਕੋਈ 2 ਕਿਲੋਮੀਟਰ ਦੀ ਦੂਰੀ ਤੇ। ਘਰੇਲੂ ਘਰ ਦੇ ਵਿੱਚੋਂ ਅੱਜ ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ ਦੋਸਤੋ। ਤਿੰਨ ਦਿਖਾਉਣੇ ਆ, ਇੱਕ ਮਾਲੀ ਦਿਖਾ ਦਾਂਗੇ। ਕੱਟਾ ਬਹੁਤ ਵਧੀਆ, ਰੇੜੇ ਵੀ ਲੱਗਾ, ਅੱਗੇ ਜੰਪ ਵੀ ਲਾਉਂਦਾ। ਤੇ ਇੱਕ ਝੋਟੀ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ, ਉੱਚੇ ਬੱਚੇ ਦੇ ਵਿੱਚ ਆ। ਰੇਟ ਪੜਤਾ ਬਿਲਕੁਲ ਜਾਇਜ਼ ਹੋਊਗਾ। ਹੁਣ ਮੌਕੇ ਤੇ ਕਿੰਨਾ ਦੁੱਧ ਇਸ ਝੋਟੀ ਦੇ ਕੋਲ ਹਾਜ਼ਰ ਆ, ਉਹ ਪੂਰੀ ਡਿਟੇਲ ਆਪਾਂ ਲੈ ਲਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਇਹ ਤੁਹਾਨੂੰ ਵੈੜ ਦਿਖਾਉਣੀ ਹੈ। ਹੁਣ ਕਿੰਨੇ ਦੁੱਧ ਤੇ ਆ, ਕੀ ਮੁੱਲ ਰਹੂਗਾ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਚਾਹਵਾਨ ਵੀਰ ਜਿਹੜਾ ਕੋਈ ਖਰੀਦਦਾਰ ਵੀਰ ਆ ਰਿਹਾ ਘਰੇ ਖਰੀਦਣ, ਦੋ ਡੱਗ ਚੋਗੇ ਤਸੱਲੀ ਤੁਸੀਂ ਕਰਨੀ ਆ। ਜੇਕਰ ਕੋਈ ਗੱਭਣ ਪਸ਼ੂ ਦੋਸਤੋ ਲੈਂਦਾ, ਹਰ ਵਾਰ ਆਪਣੀ ਅਪੀਲ ਹੁੰਦੀ ਹੈ ਵੀ ਉਹਨੂੰ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕਿਸੇ ਵੀਰ ਨੂੰ ਲਾਂਭਾ ਨਾ ਦਿੱਤਾ ਜਾਵੇ। ਅੱਛਾ ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਇੱਕ ਤਾਂ ਆਪਣਾ ਨਾਮ ਦੱਸ ਦਈਏ ਭੈਣ ਭਰਾਵਾਂ ਨੂੰ ਜੀ।
ਨਾਂ ਵੀਰ ਜੀ ਬਲਦੇਵ ਸਿੰਘ ਹੈ, ਪਿੰਡ ਦੁੱਗਲ ਵਾਲਾ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਅੱਛਾ ਵੀਰ ਬਲਦੇਵ ਸਿੰਘ, ਪਸ਼ੂ ਘਰ ਦੇ ਘਰੇਲੂ ਪਸ਼ੂ ਹੀ ਅੱਜ ਵੇਚਣ ਡਏ ਆ?
ਹਾਂਜੀ, ਘਰ ਦੇ ਘਰ ਦੇ ਜੀ, ਕੋਈ ਆਪਾਂ ਵਪਾਰ ਨਹੀਂ ਕਰਦੇ।
ਠੀਕ ਹੈ ਜੀ। ਹਾਂ ਬਿਲਕੁਲ ਬਿਲਕੁਲ ਸਹੀ ਹੈ।
ਆਪਣਾ ਸੁੱਕੇ ਸਾਕੇ ਖਣੋਂ ਹੀ ਵੇਚਣ ਲੱਗੇ ਆ, ਸੁੱਕਾ ਸਗੋਂ ਮੁੱਲ ਲਿਆਂਦਾ, ਤੇਰੇ ਸਾਹਮਣੇ ਦੋ ਟਰਾਲੀਆਂ ਖਲੋਤੀਆਂ।
ਤੇ ਆ ਹੁਣ ਅਖੀਰਲੇ ਦਿਨ ਆ ਜਾਂਦੇ ਆ ਤੇ ਇਹਨਾਂ ਦਿਨਾਂ 'ਚ ਫਿਰ ਤੰਗੀ ਆ ਜਾਂਦੀ, ਤੋਟ ਵੀ ਆ ਜਾਂਦੀ ਸੁੱਕੇ ਦੀ ਵੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਮਾਲ ਫਿਰ ਘਰੇ ਜ਼ਿਆਦਾ ਹੋਣ ਕਰਕੇ ਫਿਰ ਇਹ ਤੁਹਾਡਾ ਇਰਾਦਾ ਵੀ ਸੇਲ ਕਰ ਦਿੰਦੇ ਆ।
ਹਾਂਜੀ ਹਾਂਜੀ, ਇੱਕ ਤਾਂ ਕਰਕੇ ਲੱਗੇ ਆਏ ਹਾਂ, ਚਲੋ ਤਾਂ।
ਚਲੋ ਕੋਈ ਗੱਲ ਨਹੀਂ ਜੀ। ਤੇ ਅੱਛਾ ਵੀਰ ਬਲਦੇਵ ਸਿੰਘ, ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਆਪਣੇ ਕੋਲ ਆ, ਇਹਦੀ ਵਹਿੜ ਦੀ ਪੂਰੀ ਡਿਟੇਲ ਕਰੀਏ ਸਾਂਝੀ ਵੀ ਇਹ ਸੂਆ ਕਿੰਨਵਾਂ ਸੂਈ ਹੈ ਤੇ ਕਿੰਨੇ ਕੁ ਟਾਈਮ ਦੀ ਸੂਈ ਆ?
ਹਾਂਜੀ, ਇਹ ਟਾਈਮ ਤੇ ਵੀਰ ਜੀ ਇਹਨੂੰ ਹੋ ਗਏ ਹੋਣੇ ਆ 10 ਤੋਂ 12 ਦਿਨ ਹੋ ਗਏ ਹੋਣੇ ਆ।
ਠੀਕ ਹੈ ਜੀ, 10-12 ਦਿਨਾਂ ਦੀ।
ਹਾਂਜੀ ਤੇ ਹਾਂਜੀ, ਵਸਾ ਮਗਰ ਜੀ।
ਬੱਚਾ ਮਗਰ ਵੱਛਾ ਹੀ ਹੈ? ਲਓ ਜੀ, ਮਗਰ ਮੇਲ ਕਾਫ ਆ ਦੋਸਤੋ, ਵੱਛੇ ਨੂੰ ਜਨਮ ਦਿੱਤਾ ਇਸ ਵਹਿੜ ਨੇ।
ਤੇ ਹਾਂਜੀ ਹਾਂਜੀ, ਤੇ 12 ਕਿੱਲੋ ਇਸ ਟਾਈਮ ਤੇ ਦੁੱਧ ਜੇ ਥੱਲੇ।
ਤੇ ਸੂਆ ਇਹ ਦੂਜਾ ਹੀ ਹੈ ਜੀ? ਲਓ ਜੀ, 12 ਕਿੱਲੋ।
ਹਾਂਜੀ, ਜਿੱਦਾਂ ਮਰਜ਼ੀ ਇਹਨੂੰ ਹੱਥ ਲਾਈ ਜਾਓ, ਜੋ ਕੋਈ ਗੱਲ ਨਹੀਂ ਹੈ।
ਲਓ ਜੀ,
ਆਖੋ।
ਲਓ ਜੀ, ਇਸੇ ਤਰ੍ਹਾਂ ਚੁਆਈ 'ਚ ਵੀ ਦੋ ਦੋ ਧਾਰਾਂ ਵੀ ਮਾਰ ਦਈਏ ਜੀ।
ਹਾਂਜੀ ਹਾਂਜੀ
ਲਓ ਦੋਸਤੋ, 12 ਕਿੱਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ ਤੇ ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਆਪਣੀ ਤਸੱਲੀ ਕਰ ਸਕਦਾ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਜ਼ਰੂਰ ਕਰਵਾ ਦਿੰਦੇ ਆ ਵੀਡੀਓ ਦੇ ਵਿੱਚ। ਆ ਲਓ ਜੀ, ਹਾਂਜੀ, ਮਾਰ ਲੈ ਥਾਂ ਦੀ ਮਾਰ ਦਿਓ ਜੀ। ਆ ਲਓ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਅੱਛਾ ਵੀਰ ਬਲਦੇਵ, 12 ਕਿਲੋ ਦੁੱਧ ਦੇ ਥੱਲੇ ਹੋਣਾ?
ਹਾਂਜੀ ਹਾਂਜੀ, 12 ਕਿਲੋ ਪੂਰਾ ਜੀ ਇਹਦੇ ਥੱਲੇ।
ਠੀਕ ਹੈ ਜੀ। ਤੇ ਬਾਕੀ ਚੋਣ ਚਾਣ ਤਾਂ ਚਲੋ ਆਪਾਂ ਦਿਖਾਈ ਦਿੱਤੀ ਹੈ, ਚੋਣ ਚਾਣ ਦੋਸਤੋ ਤੁਸੀਂ ਦੇਖ ਹੀ ਲਈ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਚੋਣ, ਕੋਈ ਭੂੜ ਸੱਟਾ ਨਹੀਂ ਕੋਈ, ਆਪਾਂ ਕਿਹੜੇ ਵਪਾਰੀ ਨਾਲ।
ਬਿਲਕੁਲ। ਸੋ ਕੱਦ ਦੀ ਗੱਲ ਕਰ ਲਈਏ ਦੋਸਤੋ, ਕੱਦ ਵੱਡਾ ਵੈੜ ਦਾ, ਵੱਡੇ ਕੱਦ ਦੇ ਵਿੱਚ ਆ।
ਹਾਂਜੀ ਹਾਂਜੀ
ਸੂਆ ਦੂਜਾ ਮੰਨ ਕੇ ਕੋਈ ਵੀਰ ਖਰੀਦ ਸਕਦਾ।
ਹਾਂ
ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ। ਘਰੇ ਆਣ ਕੇ ਇੱਕ ਵਾਰੀ ਤੁਸੀਂ ਵੀ ਚੋ ਕੇ ਦੋ ਟਾਈਮ ਤਸੱਲੀ ਕਰ ਲਿਓ। ਕੱਦ ਵੀ ਵੱਡਾ, ਵਜਨ ਲੋਡ ਵੀ ਪੂਰਾ ਹੈ, ਵੀ ਪੂਰੀ ਵਜਨਦਾਰ ਆ, ਠੀਕ ਆ। ਤੇ ਲਿਆਓ ਵੀਰ ਬਲਦੇਵ ਸਿੰਘ, ਖੋਲ ਕੇ ਕਰ ਦਈਏ ਮਾੜਾ ਜਿਹਾ ਸਾਹਮਣੇ ਸਾਰਿਆਂ ਦੇ, ਠੀਕ ਆ ਜੀ। ਬਾਕੀ ਰੰਗ ਮੂੰਹ ਮੱਥਾ ਤੁਸੀਂ ਆ ਵੇਖ ਲਓ, ਭੋਡੀ ਆ ਤੇ ਹੈ ਬੋਦੀ ਵਾਲੀ ਆ ਬੈਠ, ਠੀਕ ਆ, ਵਾਈਟ ਫੇਸ। ਵੈਸੇ ਜਿਹੜੇ ਕਰੈਕਟ ਤੈਨੂੰ 12 ਕੀ ਹੋਏ ਆ ਹਜੇ?
ਹਾਂਜੀ ਹਾਂਜੀ, 12 ਦੇ ਨਹੀਂ
ਠੀਕ ਹੈ ਜੀ। ਲਓ ਜੀ, ਸੋ ਕੱਦ ਕਾਠ ਦੋਸਤੋ ਸੋਹਣਾ, ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ ਹੈ ਤੇ ਇਹ ਤੁਸੀਂ ਧਿਆਨ ਰੱਖ ਕੇ ਗੱਲ ਆਇਓ ਵੀ ਕੱਦ ਸੋਹਣਾ, ਵੈੜ ਵੱਡੇ ਕੱਦ ਦੇ ਵਿੱਚ ਆ, ਠੀਕ ਹੈ। ਤੇ ਬਾਕੀ ਦੁੱਧ ਵੀ 12 ਕਿਲੋ ਆ। ਬਾਕੀ ਅੱਗੇ ਚੰਗੀ ਸੇਵਾ ਦੋਸਤੋ ਡਿਪੈਂਡ ਕਰਦੀ ਹੈ ਵੀ ਦੁੱਧ ਹੋਰ ਵਧਾਉਣਾ ਘਟਾਉਣਾ। ਅੱਛਾ, ਤੇ ਬਾਕੀ ਇਹਦੀ ਡਿਮਾਂਡ ਕੀ ਕਰਦੇ ਆ ਵੀਰ ਬਲਦੇਵ ਸਿੰਘ, ਕੀ ਲੈਣ ਦੇਣਾ?
ਇਹ ਲੈਣ ਦੇਣ ਵੀਰ ਜੀ 45,000 ਰੁਪਏ ਕਰਦੇ।
45,000।
ਹਾਂਜੀ,
ਬਾਕੀ ਹਾਂ ਨਾ ਕਿੱਥੋਂ ਤੱਕ ਹੋ ਜੂਗੀ ਮੁੱਲ ਵੀ ਜਿੱਥੋਂ ਤੱਕ ਵੀ ਛੱਡ ਹੀ ਦੇਣੀ ਆਪਾਂ ਭੈਣ ਭਰਾ ਨੂੰ ਵੀ ਜ਼ਿਆਦਾ ਖਹਿੜ ਨਾ ਪਵੇ, ਜਿਵੇਂ ਆਪਾਂ ਕਹਿੰਦੇ ਵੀ ਖਹਿੜ ਨਾ ਪਵੇ।
ਕਰ ਲਾਂਗੇ ਕੋਈ 1000 2000 3000 ਕਰ ਦਾਂਗੇ ਤਾਂ।
2000 3000 ਕੋਈ ਦੂਰੋਂ ਨੇੜੇ ਨੇੜੇ ਆਉਂਦਾ ਸਫ਼ਰ ਦਾ ਵੇਖ ਕੇ ਜ਼ਰੂਰ ਕਰ ਦਿਓ ਮਾਨਤਾਨ 45,000 ਦੇ ਵਿੱਚੋਂ, ਠੀਕ ਆ ਜੀ।
ਹਾਂਜੀ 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 ਹਾਂਜੀ, ਕਰ ਲਾਂਗੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ
ਲਓ ਜੀ, 45,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਕੋਈ 2000 3000 ਦੂਰ ਨੇੜੇ ਦਾ ਸਫ਼ਰ ਵੇਖਦੇ ਹੋਏ, ਠੀਕ ਆ। ਤੇ ਆਹ ਮਗਰ ਬੱਚਾ ਵੱਛਾ, ਠੀਕ ਆ। ਆਜੋ ਬਲਦੇਵ ਵੀਰ, ਅੱਗੇ ਆ ਗਈ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਹੈ ਝੋਟੀ।
ਹਾਂਜੀ।
ਇਹ ਆਪਣੇ ਕੋਲ ਘਰ ਦੀ ਝੋਟੀ ਹੈ ਕਿ ਆਪਾਂ ਖਰੀਦੀ ਅੱਗੋਂ?
ਨਹੀਂ ਨਹੀਂ, ਘਰ ਦੀ ਆਪਾਂ ਵਪਾਰ ਕਰਦੇ ਨਹੀਂ ਵੀਰ। ਹਾਂ, ਘਰ ਦੀ।
ਆਹਾ, ਘਰ ਦੀ ਹੈ ਪਸ਼ੂ ਸਾਰੇ, ਹੈ ਨਾ।
ਹਾਂਜੀ ਹਾਂਜੀ, ਘਰ ਦੇ ਹੀ ਪਸ਼ੂ।
ਇਹ ਝੋਟੀ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਹੁਣ ਚੱਲ ਰਹੀ ਹੈ?
ਇਹ ਪਹਿਲਾ ਸੂਆ ਜੀ ਇਹ।
ਪਹਿਲਾਂ ਨੀ ਝੋਟੀ ਸੂਈ ਸੀ,
ਹਾਂਜੀ, ਪਹਿਲਾਂ ਸੂਆ ਘਰ ਦੀਆਂ, ਇਹਦੇ ਤਿੰਨ ਝੋਟੀਆਂ ਸਾਡੇ ਕੋਲ ਇਹਦੇ ਨਾਲ ਹੀ।
ਇਹਦੀਆਂ ਭੈਣਾਂ ਜਿਹੜੀਆਂ, ਠੀਕ ਹੈ ਜੀ।
ਹਾਂਜੀ।
ਤੇ ਇਹਨੂੰ ਸੂਈ ਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਵੈਸੇ ਸਹੀ?
ਤੇ ਸਮਾਂ ਇਹਨੂੰ 2 ਕੁ ਮਹੀਨੇ ਦੇ ਲੱਗ ਬੰਨੇ ਹੋਈ ਗਿਆ ਵਾ, ਡੇਢ ਲਾ ਦੋ ਇੱਥੇ, 1.75 ਇੱਥੇ ਦੇ ਵਿੱਚ।
2 ਕੁ ਮਹੀਨੇ। ਬੱਚਾ ਹੈਗਾ ਜੀ ਮਗਰ ਇਹਦੇ?
ਹਾਂਜੀ, ਆਹ ਕੱਟੀ ਇਹਦੇ ਮਗਰ।
ਲਓ ਜੀ, ਮਗਰ ਕੱਟੀ ਹੈ ਦੋਸਤੋ।
ਹਾਂਜੀ,
ਆਹ ਬੱਚਾ ਤੁਸੀਂ ਵੇਖਦੇ ਆ ਸਾਰ ਜੱਜਮੈਂਟ ਕਰ ਲਿਓ, ਠੀਕ ਆ। ਆਹ ਮਗਰ ਕੱਟੀ ਆ ਫੀਮੇਲ ਕਾਫ, ਠੀਕ ਆ। ਬੱਚਾ ਵੈਸੇ ਛੋਟਾ ਜਿਹਾ, ਕੋਈ ਆਈਡੀਆ ਨਾਲ ਤੁਸੀਂ ਆਪਦਾ ਸਮਾਂ ਮੰਨ ਲਿਓ ਵੀ 2 ਕੁ ਮਹੀਨੇ, ਕੋਈ 2.5 2 ਕੁ ਮਹੀਨੇ ਸਮਾਂ ਕੋਈ ਮੰਨ ਕੇ ਸੌਦਾ ਤੁਸੀਂ ਕਰ ਸਕਦੇ ਜੀ, ਠੀਕ ਆ। ਆਹ ਬੱਚਾ ਜੀ, ਠੀਕ ਆ। ਅੱਛਾ ਬਲਦੇਵ ਭਾਈ, ਇਹ ਹੁਣ ਕਿੰਨਾ ਕੁ ਦੁੱਧ ਹੁਣ ਕਿੰਨਾ ਕੁ ਇਹਦੇ ਥੱਲੇ ਹੈਗਾ ਮੌਕੇ ਤੇ?
ਇਹਦੇ ਥੱਲੇ 6 ਲੀਟਰ ਦੁੱਧ ਜੀ।
6 ਲੀਟਰ।
ਹਾਂਜੀ ਹਾਂਜੀ ਹਾਂਜੀ, ਦੋਵੇਂ ਟਾਈਮ।
ਤੇ ਦੋਵੇਂ ਟਾਈਮ ਮਿਲਦੀ ਬੱਚੇ ਤੇ ਜਾਂ ਬੱਚਾ ਬਸ?
ਹਾਂਜੀ, ਬੱਚੇ ਦੇ ਬਹੁਤ ਮਿੱਠੀ ਆ ਇਹ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹੁਣ ਤੇ ਚੋਈਆਂ ਚਵਾਈਆਂ ਵਾ, ਤੁਹਾਨੂੰ ਟਾਈਮ ਦੱਸ ਦਿਓ ਵਿੱਚ ਨਾਲੇ ਕਿੰਨਾ ਟਾਈਮ ਆ।
ਠੀਕ ਹੈ ਜੀ, ਠੀਕ ਹੈ ਜੀ। ਸਮਾਂ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਸਮਾਂ ਵੀ ਕੋਈ ਦੁਪਹਿਰ ਦਾ ਹੈਗਾ, ਕੋਈ 1:30 1:45 2 ਵਜੇ ਦਾ ਸਮਾਂ ਤੇ
ਤੇ ਸਵੇਰੇ 7 7:30 ਵਜੇ ਦੀਆਂ ਚੋਈਆਂ ਜੀ।
7 7:30 ਵਜੇ ਦੀਆਂ।
ਹਾਂਜੀ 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 ਹਾਂਜੀ, ਇੰਨੇ ਕੁ ਟਾਈਮ ਨਾਲ ਚਾਹੀਦੀਆਂ।
ਟਾਈਮ ਵੈਸੇ ਪੱਕਾ ਹੀ ਆਪਣੇ ਹੋਊਗਾ ਘਰ ਦਾ। ਠੀਕ ਆ ਜੀ। ਲਿਆਓ ਵੀਰ ਜੀ ਖੁੱਲ੍ਹ ਕੇ। ਬਾਕੀ ਚੌਂ ਥਾਂ ਦੀ ਹੈ ਤਸੱਲੀ ਆਪਣੀ ਚਵਾਈ ਚਬੂਈ ਦੇ ਵਿੱਚ।
ਹਾਂਜੀ ਹਾਂਜੀ, ਤਸੱਲੀ ਐ, ਕੋਈ ਭੂਰ ਸੱਟਾ ਨਾ ਉਹ ਕੋਈ।
ਠੀਕ ਆ ਜੀ। ਕਈ ਥਾਵਾਂ ਤੋਂ ਵੀਰ ਆਨਲਾਈਨ ਸੌਦਾ ਕਰਦੇ ਆ, ਜਾਂ ਤਾਂ ਤਸੱਲੀ ਨਾਲ ਉਹਨਾਂ ਨੂੰ ਧਾਰਾਂ ਮਾਰ ਕੇ ਜ਼ਰੂਰ ਦਿਖਾ ਦਿਓ ਕਿਸੇ ਵੀਰ ਨੂੰ।
ਹਾਂਜੀ, ਨਹੀਂ ਨਹੀਂ, ਮੈਂ ਨਾ ਗਰੰਟੀ ਨਾਲ, ਗਰੰਟੀ
ਬਿਲਕੁਲ ਬਿਲਕੁਲ ਜੀ। ਲਓ ਦੋਸਤੋ, ਕੋਈ ਵੀਰ ਦੂਰ ਨੇੜਿਓਂ ਸੰਪਰਕ ਕਰਦਾ ਤਾਂ ਬੇਸ਼ੱਕ ਆਨਲਾਈਨ ਸੌਦਾ ਕਰ ਲਿਓ। ਆਨਲਾਈਨ ਸੌਦਾ ਕਰਦੇ ਪਏ ਹੋ ਤੇ ਬਿਲਕੁਲ ਵੀਡੀਓ ਕਾਲ ਤੇ ਆਪਣੀ ਚੁਵਾਈ ਕਰਕੇ ਤਸੱਲੀ ਕਰ ਸਕਦੇ ਜੇ। ਜਿਹੜਾ ਕਿਸੇ ਨੇੜੇ ਬੰਨੇ ਤੋਂ ਵੀਰ ਨੇ ਸੰਪਰਕ ਕਰਨਾ, ਉਹ ਆਪਦਾ ਭਾਵੇਂ ਇੱਕ ਟਾਈਮ ਚੋ ਕੇ ਆਪਦੀ ਚੌਂ ਥਾਨਾਂ ਦੀ ਪਾਸ ਕਰ ਲਿਓ, ਤਸੱਲੀ ਕਰ ਲਿਓ।
ਆ ਵਰਦੀ ਕੈਮਰੇ ਦਾ ਕਰਕੇ ਕੋਈ ਆਇਆ ਹੋਇਆ ਨਹੀਂ ਨਾ ਕਰਕੇ।
ਠੀਕ ਆ। ਤੇ ਚਾਰ ਥਾਣਾ ਵਿਰਲ ਬੁਰਲ ਚੰਗੀ ਆ, ਹੱਥੀ ਚਵਾਈ ਦਾ ਥਾਣਾ। ਬਾਕੀ ਮਾਰਨਿੰਗ ਚਵਾਈ ਦਾ ਸਮਾਂ ਤੁਹਾਨੂੰ ਦੱਸਤਾ ਤੇ ਹੁਣ ਦੁਪਹਿਰ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਤੇ 6 ਕਿਲੋ ਦੁੱਧ ਇਸ ਝੋਟੀ ਦੇ ਕੋਲ ਹੁਣ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਆਣ ਕੇ ਚੋ ਲੈਣਾ।
ਹਾਂਜੀ,
ਠੀਕ ਆ।
ਡਰਦੀ ਨਾ ਕੋਈ ਬੰਦਾ ਬੁੰਦਾ ਨਹੀਂ ਕਿਤੇ ਉੱਪਰ ਆਇਆ ਤੇ ਆਪਾਂ ਇਕੱਠੇ ਕੁੱਠੇ ਹੋ ਗਏ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਅੱਛਾ ਵੀਰ ਬਲਦੇਵ, ਇਹ ਲੈਣ ਦੇਣ ਫਿਰ ਅੱਜ ਕੀ ਰਹੂਗਾ, ਕਿੱਥੋਂ ਕੁ ਤੱਕ ਦੇ ਦੇਣੀ ਹੈ?
ਇਹਦਾ 52,000 ਰੁਪਇਆ ਮੁੱਲ ਕਰਦੇ।
52 ਤੇ ਹੋ ਜੂ ਮੌਕੇ ਤੇ ਮਾਨਤਨ ਕਰ ਦਿਓ ਜਿੰਨਾ ਵੀ ਹੁੰਦਾ।
ਹਾਂਜੀ, ਕਰਾਂਗੇ ਜੀ, ਕਰਾਂਗੇ ਮਾਨ।
ਠੀਕ ਆ। ਨਹੀਂ ਸੱਜਰ ਦਾ ਮੰਨ ਲਓ ਵੀ ਹੁਣ ਚਲੋ 2 ਕੁ ਮਹੀਨੇ ਦਾ ਤੁਸੀਂ ਸਮਾਂ ਦੱਸਿਆ, ਤੇ ਸਟਾਰਟਿੰਗ ਤੋਂ 20 15 25 ਦਿਨਾਂ ਤੱਕ ਕਿੰਨਾ ਕੁ ਦੁੱਧ ਕਰ ਗਈ ਸੀ?
ਹਾਂਜੀ ਹਾਂਜੀ ਸੱਜਰ ਦਾ।
8-9 ਤੇ ਚੱਲੀ ਹੈ ਜਾਂ ਇੱਥੇ 7-8 ਤੇ ਰਹੀ ਹੈ?
ਨਹੀਂ ਨਹੀਂ, ਇਹ ਤੇ ਸਾਡੀ ਜਿਹੜੀ ਸੇਵਾ ਨਾ ਨੋਰਮਲ ਸੇਵਾ ਤੇ 9 ਕਿਲੋ ਦੁੱਧ ਇਹਨੇ ਕਰਤਾ ਹੈ।
9 ਕਿਲੋ।
ਹਾਂਜੀ
ਹੁਣ ਕਿਲੋ 2 ਕਿਲੋ ਦਾ ਫਰਕ ਪਿਆ ਹੈ ਹਨਾ।
ਹਾਂਜੀ, ਪਿਆ ਹੁਣ ਤੇ ਐਵੇਂ ਆਖੀਏ ਵੀ ਅਸੀਂ ਪੱਠੇ ਵੀ ਨਹੀਂ ਹੈਗੇ ਸਾਡੇ ਰਜਵੇਂ ਕੋਈ, ਤੇ ਤੂੜੀ ਮੁੱਲ ਲਿਆ ਗਾਰੀ ਖੁਰਲੀਆਂ ਚੱਟੀਆਂ ਪਈਆਂ ਵੇਖੋ।
ਹਾਂ ਹਾਂ ਹਾਂ। ਪਰਾਲੀ ਪਰੂਲੀ ਦਾ ਅਰੇਂਜਮੈਂਟ ਨਾਲ ਫਿਰ ਕਰਨਾ ਪੈ ਰਿਹਾ ਹਨਾ।
ਹਾਂਜੀ ਹਾਂਜੀ ਹਾਂਜੀ, ਤੇ ਐਨ
ਬਾਕੀ ਹੁਣ ਆਇਆ ਵੀ ਪਿਆ ਐਂਡ ਤੇ ਦਿਨ ਆਏ ਪਏਗਾ, ਚਲੋ ਤੂੜੀਆਂ ਤੜੀਆਂ ਬਣ ਜਾਣਗੀਆਂ ਹੋਰ ਮਹੀਨੇ ਖੰਡ ਤੱਕ, ਡੇਢ ਤੱਕ।
ਡੰਗਰ ਆ ਨਾ
ਤੇ ਚਲੋ ਬਾਕੀ ਇਹਨਾਂ ਦਾ ਰੱਜਣਾ ਵੀ ਜ਼ਰੂਰੀ ਆ, ਰੱਜਣਗੇ ਤੇ ਪਸ਼ੂ ਦੇਊਗਾ ਕੁਛ ਹਨਾ ਜੀ।
ਰੱਜੇ ਦੇਣਾ ਇਹਨਾਂ ਨੇ, ਪਾਏ ਦੇਣਾ ਇਹਨਾਂ ਨੇ ਦੇ।
ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਹੁਣ ਫਿਲਹਾਲ 6 ਕਿਲੋ ਦੁੱਧ ਦਾ ਨਵੀਂ ਝੋਟੀ ਆ, ਵੈਸੇ ਸੂਆ ਪਹਿਲਾਂ ਹੀ ਸੂਈ ਆ ਤੇ ਮਗਰ ਵੀ ਕੱਟੀ ਆ ਇਸ ਝੋਟੀ ਦੇ।
ਹਾਂਜੀ ਹਾਂਜੀ
ਬਾਕੀ ਚੌਂ ਥਣਾਂ ਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ, ਜਿੱਦਾਂ ਮਰਜ਼ੀ। ਬਾਕੀ ਸਾਫ ਸੁਥਰੀ ਆ ਲੇਵੇ ਲੂਵੇ ਦੀ, ਆਹ ਵੇਖ ਲਓ ਜੀ। ਠੀਕ ਆ ਜੀ, 52,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਕਰਾਂਗੇ।
ਠੀਕ ਆ। ਅੱਛਾ ਬਲਦੇਵ ਵੀਰ, ਅੱਗੇ ਆਪਣੇ ਕੋਲ ਇੱਕ ਮਾਲੀ ਸੀਗਾ ਲਾਸਟ ਦੇ ਵਿੱਚ, ਇਹ ਮਾਲੀ ਘਰ ਦਾ ਹੀ ਆਪਣੇ ਪਲਿਆ?
ਹਾਂਜੀ, ਨਹੀਂ ਲਿਆ ਤੇ ਅਸੀਂ ਇੱਥੋਂ ਪਿੰਡੋਂ ਹੀ ਆ ਮੁੱਲ ਇਹ।
ਅੱਛਾ ਜੀ, ਹਾਂਜੀ,
ਹਾਂਜੀ, ਇਹ ਬਾਈਕਾਂ ਤੋਂ ਆ, ਉਹਨਾਂ ਕੋਲ ਲਿਆ ਸੀ ਮੁੱਲ, ਕੱਟਾ ਛੋਟਾ ਜਿਹਾ ਪਿਛਲੇ ਸਾਲ ਲਿਆ ਹੈ।
ਹਾਂ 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 ਹਾਂ।
ਤੇ ਉਹਨਾਂ ਕੋਲ ਹਰਿਆਣੇ ਦੀਆਂ ਮੱਝਾਂ ਸਾਰੀਆਂ ਜਿਹਦਾ ਮਾਲੀ।
ਅੱਛਾ ਜੀ, ਹੁਣ ਉਮਰ ਇਹਦੀ ਕਿੰਨੀ ਕੁ ਹੈ?
ਹਾਂਜੀ, ਇਹਦੀ ਉਮਰ ਚੌਗਾ ਜੇ ਮੂੰਹ 'ਚੋਂ।
ਚਾਰ ਦੰਦ ਹੈ, ਕੋਈ 3 3.5 ਸਾਲ ਦੀ ਉਮਰ।
ਹਾਂਜੀ, ਚਾਰ ਦੰਦ ਆ। ਹਾਂਜੀ,
ਠੀਕ ਹੈ।
ਅੱਗੇ ਰੇੜੀ ਵੀ ਲੱਗਾ ਜਿੱਦਾਂ ਨੱਥ ਵੱਜੀ ਹੈ।
ਹਾਂ, ਰੇੜੀ ਲੱਗਾ ਵਾ, ਜੰਪ ਜੁੰਪ ਵੀ ਲਾਉਂਦਾ ਉਹਦਾ।
ਲਓ ਜੀ, ਲਓ ਦੋਸਤੋ, ਕ੍ਰੋਸ ਵੀ ਕਰਦਾ, ਮੱਝਾਂ ਝੋਟੀਆਂ ਅੱਗੇ ਕ੍ਰੋਸ ਵੀ ਕਰਦਾ ਤੇ ਰੇੜੀ ਵੀ ਲੱਗਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਦੋਵੇਂ ਫੈਸਿਲਿਟੀ ਅਵੇਲੇਬਲ ਹੈਗੀ ਹੈ ਦੋਸਤੋ। ਬਹੁਤੇ ਵੀਰ ਲੱਭ ਰਹੇ ਹੁੰਦੇ ਆ ਵੀ ਇੱਕ ਰੇੜੀ ਲੱਗਾ ਮਾਲੀ ਲੱਭੀਏ ਤੇ ਨਾਲ ਦੀ ਨਾਲ ਜਿਹੜਾ ਜੰਪ ਵੀ ਲਾਉਂਦਾ। ਸੋ ਉਹ ਵੀਰ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਮਾਲੀ ਬਹੁਤ ਸੋਹਣਾ, ਕੱਟਾ ਵੇਖੋ ਤੁਸੀਂ, ਕੱਦ ਕਾਠ ਵੀ ਸੋਹਣਾ, ਠੀਕ ਆ ਜੀ। ਸ਼ਾਹੀ ਸ਼ੂਈ ਪੂਰੀ ਹੈ ਤੇ ਟੈਸਟੀਕਲ ਵੀ ਕਾਫੀ ਸੋਹਣੇ, ਬਿਲਕੁਲ ਸਟੇਟ ਟੈਸਟੀਕਲ ਨੇ। ਆਹ ਲਓ, ਠੀਕ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਬਾਕੀ ਕੱਦ ਕੁੱਦ ਪੂਰਾ ਵੱਡਾ, ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਇੱਕ ਜ਼ਰੂਰ ਤੁਸੀਂ ਆਈਡੀਆ ਰੱਖ ਕੇ ਆਇਓ ਵੀ ਕੱਦ ਵੱਡਾ ਮਾਲੀ ਦਾ।
ਹਾਂਜੀ।
ਬੇਲ ਬੂਲ ਸੋਹਣੀ ਆ, ਕੋਈ ਛੋਟੀ ਜਾਂ ਮਧਰੀ ਬੇਲ ਦਾ ਨਹੀਂਗਾ, ਲੰਬੀ ਆ ਪੂਰੀ ਬੇਲ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਨੇੜਿਓਂ ਦਿਖਾ ਦਈਏ। ਸਿੰਗੀ ਸੁੰਗੀ ਬਹੁਤ ਸੋਹਣੀ ਹੈ, ਛੋਟਾ ਜਿਹਾ ਸਿੰਗ ਆ। ਆ ਲਓ ਜੀ, ਠੀਕ ਆ। ਤੇ ਵੀਰ ਬਲਦੇਵ ਸਿੰਘ, ਇਹਦੀ ਕੋਈ ਮਦਰ ਦਾ ਰਿਕਾਰਡ ਵੀ ਪਤਾ ਕੋਈ ਆਪਾਂ ਨੂੰ ਪੁੱਛਿਆ ਪੱਛਿਆ ਸੀ ਜਿੱਥੋਂ ਖਰੀਦਿਆ
ਨਹੀਂ, ਉਹ ਇੰਨਾ ਨਹੀਂ ਅਸੀਂ ਉਦੋਂ ਪੁੱਛਿਆ ਇਹ।
ਹੈ? ਮਾਂ ਬਿਲਕੁਲ ਇਸੇ ਤਰ੍ਹਾਂ ਹੀ ਸੀ, ਬਲੈਕ ਕਾਲੇ ਰੰਗ ਦੇ ਵਿੱਚ ਹੀ।
ਹਾਂਜੀ, ਮਾਂ ਇਹੋ ਹੀ ਆ। ਉਹ ਦੁੱਧ ਪਾਉਂਦੇ ਆ, ਘਰਾਂ 'ਚ ਲੱਗਾ ਨਾ ਦੁੱਧ ਸ਼ਹਿਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਡੇਅਰੀ ਉਹਨਾਂ ਨੇ ਆਪਦੀ ਬਣਾਈ ਆ, ਮੱਝਾਂ ਚੰਗੀਆਂ ਰੱਖਦੇ ਉਹ। ਹਾਂਜੀ।
ਲਓ ਦੋਸਤੋ, ਚੰਗੇ ਵਧੀਆ ਮਾਲ ਦੇ ਵਿੱਚੋਂ ਆਇਆ ਸਮਝ ਲਈਏ ਆਪਾਂ ਵੀ, ਕਿਉਂਕਿ ਜੇਕਰ ਦੁੱਧ ਡੇਅਰੀ ਦਾ ਕੰਮ ਆ, ਸ਼ਹਿਰ ਬਾਹਰ ਜਿਹੜਾ ਦੁੱਧ ਪਾਉਂਦੇ ਨੇ, ਉਹਨਾਂ ਮੱਝਾਂ ਦਾ ਜਿਹੜਾ ਇਹ ਬੱਚਾ ਹੈ। ਤੇ ਬਾਕੀ ਜੇਕਰ ਮਾਲੀ ਦਾ ਕੱਦ ਵੇਖੀਏ ਤੇ ਚੰਗੀ ਮਦਰ ਦੇ ਵਿੱਚੋਂ ਜੰਮਿਆ ਪਲਿਆ ਹੋ ਸਕਦਾ ਵੀ ਜਿੱਡਾ ਕੱਦ ਕਾਠ ਮਾਲੀ ਦਾ। ਠੀਕ ਆ,
ਬਾਕੀ ਇਹਦੀ ਮਾਂ ਦਾ ਰਿਕਾਰਡ ਲੈਣਾ ਹੋਊਗਾ ਤਾਂ ਲੈ ਸਕਦੇ ਹਾਂ ਆਪਾਂ।
ਠੀਕ ਹੈ ਜੀ।
ਹਾਂਜੀ
ਮਤਲਬ ਕਿ ਮਦਰ ਦੀ ਆਪਾਂ ਵਿਖਾ ਵੀ ਸਕਦੇ ਹਾਂ,
ਹਾਂਜੀ, ਉਹ ਹੋ ਗਈ ਉਹਨਾਂ ਦੇ ਘਰ
ਘਰੇ ਹੋਊਗੀ। ਠੀਕ ਹੈ ਵੀਰ। ਚਲੋ ਕਿਸੇ ਵੀਰ ਨੇ ਮਤਲਬ ਕਿ ਜਿਹੜੇ ਨੇ ਖਰੀਦਣਾ, ਉਹ ਇਹਦੀ ਮਦਰ ਦਾ ਖਾਸ ਤੌਰ ਤੇ ਇੱਕ ਦੁੱਧ ਹੀ ਪਤਾ ਕਰਨਾ ਹੁੰਦਾ ਵੀ ਦੁੱਧ ਕਿੰਨੇ ਕੁ ਵਾਲੀ ਇਹਦੀ ਮਦਰ ਹੈਗੀ ਆ।
ਪਿੰਡੋਂ ਲਿਆ ਵਾ ਇਹ। ਹਾਂਜੀ
ਗਾਂਹ ਕਿਸੇ ਨੇ ਨਸਲ ਵਸਲ ਲੈਣੀ, ਆਪਦੇ ਮਾਲ ਦੇ ਵਿੱਚ ਰੱਖਣਾ ਤੇ ਗਾਂਹ ਉਹਨੂੰ ਜਿਹੜਾ ਬੈਨੀਫਿਟ ਹੋਵੇ ਵੱਧਦੇ ਹੋਵੇ।
ਹਾਂਜੀ।
ਲਿਆਓ ਵੀਰ, ਖੋਲ ਕੇ ਕਰੋ ਸਾਹਮਣੇ ਇਹਨੂੰ ਵੀ। ਸੋ ਤੋਰ ਕੇ ਇੱਕ ਵਾਰੀ ਦੋਸਤੋ ਦਿਖਾਉਣੇ ਆ, ਮਾਲੀ ਵੱਡੇ ਕੱਦ ਦੇ ਵਿੱਚ ਆ, ਬਾਕੀ ਖੁੱਲੇ ਪਿੰਡੇ ਦਾ ਚੌੜਾ ਪਿੱਠ ਪੁੜਾ। ਤੇ ਜਿਹੜੇ ਵੀਰ ਨੇ ਖਰੀਦਣਾ ਕਿਸੇ ਨੇ, ਮਦਰ ਦਾ ਰਿਕਾਰਡ ਤੁਸੀਂ ਲੈ ਸਕਦੇ ਜੇ, ਅੱਜ ਵੀ ਮਦਰ ਦਾ ਰਿਕਾਰਡ ਤੁਹਾਨੂੰ ਮਿਲ ਜੂਗਾ ਇਹਦੀ ਦਾ। ਚੌਗਾ ਮੂੰਹੋਂ, ਠੀਕ ਹੈ, ਮੂੰਹੋਂ ਦੰਦੀ ਚੌਗਾ, ਪੂਰਾ ਜਵਾਨ ਵੱਡਾ, ਕੱਦ ਕਾਠ ਵਾਲੇ ਪਾਸਿਓਂ ਪੂਰਾ ਫੁੱਲ ਹੈਗਾ, ਠੀਕ ਆ, ਵੱਡੇ ਕੱਦ ਦੇ ਵਿੱਚ। ਆਹ ਲਓ ਜੀ, ਲਓ ਜੀ, ਠੀਕ ਹੈ।
ਠੀਕ ਹੈ ਜੀ। ਅੱਛਾ ਬਲਦੇਵ ਬਾਈ, ਕੀ ਇਹਦਾ ਮੁੱਲ ਲੈਣ ਦੇਣ ਕੀ ਕਰਦੇ?
ਇਹਦਾ 55,000 ਕਰਦੇ ਹਾਂ ਜੀ।
55,000 ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ 55,000 ਆ ਦੋਸਤੋ ਇਹਦੀ ਡਿਮਾਂਡ ਆ।
ਹਾਂਜੀ।
ਬਾਕੀ ਵਿੱਚੋਂ ਮਾਣ ਤਾਨ ਹੋ ਜਾਊਗਾ, ਕੋਈ ਵੀਰ ਸੌਦਾ ਕਰੇ, ਸੰਪਰਕ ਕਰੇ, ਮਾਣ ਤਾਨ ਵਿੱਚੋਂ ਹੋ ਜਾਊਗਾ।
ਹਾਂਜੀ।
ਸਾਰੇ ਪਸ਼ੂਆਂ ਦਾ ਜਿਹੜਾ ਵੀ ਕੋਈ ਮੁੱਲ ਹੋ ਆਪਾਂ ਕੀਤਾ ਵੀਡੀਓ ਦੇ ਵਿੱਚ, ਸਾਰੇ ਪਸ਼ੂਆਂ ਦਾ ਵਿੱਚੋਂ ਮਾਣ ਤਾਨ ਯਕੀਨਨ ਹੈਗਾ, ਜ਼ਰੂਰ ਮਾਣ ਤਾਨ ਹੋ ਜਾਊਗਾ। ਥੋੜ੍ਹਾ ਬਹੁਤਾ ਕੋਈ ਉੱਪਰ ਹੇਠਾਂ ਹੋ ਸਕਦੀ ਗੱਲਬਾਤ। ਤੇ ਚੰਗਾ ਮਾਲੀ ਆ, ਕਿਸੇ ਵੀਰ ਨੇ ਮਾਲ ਦੇ ਵਿੱਚ ਰੱਖਣਾ, ਡੰਗਰਾਂ ਦੇ ਵਿੱਚ ਰੱਖਣਾ, ਮੱਝਾਂ ਦੇ ਵਿੱਚ ਰੱਖਣਾ, ਠੀਕ ਆ ਜੀ। ਤੇ ਵਾਧੇ ਬੰਦੀ ਆ, ਮਾਲੀ ਬਹੁਤ ਸੋਹਣਾ, ਠੀਕ ਆ ਜੀ। ਦਿੱਖ ਦੁੱਖ ਬਹੁਤ ਪਿਆਰੀ ਆ, ਕੱਦ ਚੰਗਾ, ਠੀਕ ਆ। ਪੂਛ ਵੀ ਪਿੱਛੋਂ ਕੋਈ 4-5 ਇੰਚ ਜਿਹੜੀ ਵਾਈਟ ਹੈਗੀ ਆ, ਅੱਧੀ ਗਿੱਠ ਗਿੱਠ ਕੁ। ਤੇ ਅੱਛਾ ਵੀਰ ਬਲਦੇਵ, ਇਹ ਤਿੰਨ ਪਸ਼ੂ ਸੀ ਜੀ ਤੁਹਾਡੇ ਕੋਲ ਅੱਜ ਵਿਕਾਊ?
ਹਾਂਜੀ, ਤੇ ਤਿੰਨ ਆ ਜੀ।
ਤੇ ਨੰਬਰ ਆਪਣੇ ਕਰ ਦਈਏ ਸਾਂਝੇ?
ਹਾਂਜੀ।
ਨੰਬਰ ਬੋਲ ਦਈਏ ਜੀ।
88728 09173।
ਹਾਂਜੀ। ਠੀਕ ਹੈ ਜੀ। ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਸੀਗੇ। ਪਿੰਡ ਦੁੱਗਲ ਵਾਲੇ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਸ਼੍ਰੀ ਤਰਨਤਾਰਨ ਸਾਹਿਬ, ਠੀਕ ਹੈ ਜੀ। ਤੇ ਘਰ ਦੇ ਪਸ਼ੂ ਆ, ਘਰੇਲੂ ਪਸ਼ੂ ਆ, ਆਣ ਕੇ ਆਪਦੀ ਤਸੱਲੀ ਕਰ ਸਕਦੇ ਆ ਦੋਸਤੋ। ਦੋਵੇਂ ਪਸ਼ੂ ਜਿਹੜੇ ਇਹ ਦੁੱਧ ਤੇ ਚੱਲਣ ਡਏ ਨੇ, ਵੈੜ ਵੀ ਤੇ ਇੱਕ ਝੋਟੀ ਤੁਹਾਨੂੰ ਦਿਖਾ। ਬਾਕੀ ਮਾਲੀ ਤੁਸੀਂ ਵੇਖ ਲਿਆ ਦੋਸਤੋ, ਕਾਫੀ ਵੀਰ ਸ਼ੌਂਕ ਰੱਖਦੇ ਆ, ਕਾਫੀ ਵੀਰਾਂ ਦੇ ਫੋਨ ਆਉਂਦੇ ਸੀ ਵੀ ਇੱਕ ਮੋਹਰਾ ਦਾ ਮਾਲੀ ਖਰੀਦਣਾ, ਚੰਗੀ ਬਿਲਕੁਲ ਰਿਕਾਰਡ ਵਾਲਾ ਹੋਵੇ, ਚੰਗੀ ਦੇਖੋ ਹੋਵੇ ਮਾਲੀ ਦੀ, ਤੇ ਉਹ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਮਾਲੀ ਬਹੁਤ ਖੂਬਸੂਰਤ ਆ, ਹਰ ਪਾਸਿਓਂ ਪੂਰਾ ਸਟਰਕਚਰ ਬਹੁਤ ਸੋਹਣਾ ਮਾਲੀ ਦਾ। ਤੇ ਨੰਬਰ ਸਕਰੀਨ ਤੇ ਚੱਲ ਰਹੇ ਆ ਦੋਸਤੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।